ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਸਰਹਾਲੀ ਥਾਣੇ ਤੇ ਹੋਏ RPG ਹਮਲੇ ਨਾਲ ਜੁੜੀਆਂ ਖਬਰਾਂ ਤੇ ਨਜ਼ਰ। ਸੋ ਸਰਹਾਲੀ ਥਾਣੇ ਪਹੁੰਚੇ DGP ਗੌਰਵ ਯਾਦਵ, ਜਿਸ ਨਾਲ ਬੀਤੀ ਰਾਤ ਇੱਕ ਘਟਨਾ ਵਾਪਰੀ ਹੈ। ਇਸ ਨੂੰ ਲੈ ਕੇ ਤਮਾਮ ਅਧਿਕਾਰੀ ਪਹੁੰਚੇ ਤੇ DGP ਗੌਰਵ ਯਾਦਵ ਨੇ ਵੀ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਤੇ ਇੱਥੇ ਮੀਡੀਆ ਨਾਲ ਵੀ ਉਹਨਾਂ ਨੇ ਗੱਲ ਕਰਦਿਆਂ ਇਸ ਪੂਰੀ ਘਟਨਾ ਬਾਰੇ ਬਿਆਨ ਦਿੱਤਾ। ਉਹਨਾਂ ਕਿਹਾ ਕਿ ਥਾਣੇ ਤੇ RPG ਅਟੈਕ ਹੋਇਆ, ਰਾਤ ਤਕਰੀਬਨ 11:22 ਮਿੰਟ ਦੇ ਕਰੀਬ ਇਹ ਹਮਲਾ ਹੋਇਆ। ਹਾਈਵੇ ਤੋਂ RPG ਫਾਇਰ ਕੀਤੇ ਜਾਣ ਦੀ ਜਾਣਕਾਰੀ DGP ਗੌਰਵ ਯਾਦਵ ਨੇ ਦਿੱਤੀ ਹੈ। ਬਾਰਡਰ ਪਾਰ ਤੋਂ ਹਥਿਆਰ ਲਿਆਂਦਾ ਗਿਆ। ਸੋ ਸਿੱਧੇ ਸਿੱਧੇ ਇਸ ਘਟਨਾ ਨੂੰ ਲੈ ਕੇ ਤਾਰ DGP ਨੇ ਗੁਆਂਢੀ ਮੁਲਕ ਦੇ ਨਾਲ ਜੋੜੇ ਨੇ ਕਿ ਗੁਆਂਢੀ ਮੁਲਕ ਵੱਲੋਂ ਲਗਾਤਾਰ ਇਹਨਾਂ ਨਾਪਾਕ ਕੋਸ਼ਿਸ਼ਾਂ ਜਾਰੀ ਨੇ। ਸੋ ਰਾਤ ਤਕਰੀਬਨ 11:22 ਮਿੰਟ ਤੇ ਇਹ ਹਮਲਾ ਕੀਤਾ ਗਿਆ। ਬਾਰਡਰ ਪਾਰ ਤੋਂ ਹਥਿਆਰ ਲਿਆਏ ਜਾਣ ਦਾ ਬਿਆਨ DGP ਗੌਰਵ ਯਾਦਵ ਨੇ ਦਿੱਤਾ ਹੈ। ਨਾਲ ਹੀ ਉਹਨਾਂ ਕਿਹਾ ਕਿ ਮਿਲਟਰੀ ਗ੍ਰੇਡ ਹਥਿਆਰ ਹੈ, ਰਾਕੇਟ ਲਾਂਚਰ ਜਿਹੜਾ ਹੈ ਉਹ ਸੜਕ ਤੋਂ ਬਰਾਮਦ ਕਰ ਲਿਆ ਗਿਆ, ਜਿਸ ਦੇ ਨਾਲ ਹੀ ਇਹ ਗ੍ਰੇਨੇਡ ਸੁੱਟਿਆ ਗਿਆ। UAPA act ਤਹਿਤ FIR ਦਰਜ ਕਰਨ ਦੀ ਜਾਣਕਾਰੀ ਵੀ DGP ਗੌਰਵ ਯਾਦਵ ਨੇ ਦਿੱਤੀ ਹੈ। ਸੋ ਦੱਸ ਦਈਏ ਕਿ UAPA act ਤਹਿਤ FIR ਦਰਜ ਕੀਤੀ ਗਈ ਹੈ। ਇਹ ਕਹਿਣਾ ਹੈ DGP ਗੌਰਵ ਯਾਦਵ ਦਾ, ਹਮਲੇ ਪਿੱਛੇ ਪਾਕਿਸਤਾਨ ਦਾ ਹੱਥ ਹੈ। ਸੋ ਬੜਾ ਅਹਿਮ ਬਿਆਨ DGP ਗੌਰਵ ਯਾਦਵ ਵੱਲੋਂ ਦਿੱਤਾ ਗਿਆ। ਹਾਲਾਂਕਿ ਕਈ ਤਰ੍ਹਾਂ ਦੇ ਸਵਾਲ ਇਸ ਮੌਕੇ ਤੇ ਕੀਤੇ ਗਏ, ਕਿਉਂਕਿ ਇਨਪੁਟ ਲਗਾਤਾਰ ਮਿਲ ਰਿਹਾ ਸੀ, ਖਦਸ਼ੇ ਜ਼ਾਹਿਰ ਹੋ ਰਹੇ ਸਨ ਕਿ ਇਸ ਤਰ੍ਹਾਂ ਦੇ ਨਾਲ ਸਰਕਾਰੀ ਇਮਾਰਤਾਂ, ਥਾਣਿਆਂ ਤੇ ਹਮਲਾ ਹੋ ਸਕਦਾ ਹੈ, ਜਿਸ ਦੇ ਬਾਬਤ ਨੋਟਿਸ ਵੀ ਥਾਣੇ ਦੇ ਬਾਹਰ ਲੱਗਿਆ ਹੋਇਆ ਸੀ। ਲੇਕਿਨ ਇਸ ਦੇ ਬਾਵਜੂਦ ਸ਼ਾਇਦ ਇਸ ਘਟਨਾ ਨੂੰ ਇਸ ਤੋਂ ਪਹਿਲਾਂ ਸੰਜੀਦਗੀ ਨਹੀਂ ਵਿਖਾਈ ਗਈ, ਜਿਸ ਦੇ ਚਲਦਿਆਂ ਹੀ ਇਹ ਘਟਨਾ ਵਾਪਰੀ। ਲੇਕਿਨ ਇੱਥੇ ਬਹੁਤ ਅਹਿਮ ਬਿਆਨ ਜਿਹੜੇ ਨੇ ਗੌਰਵ ਯਾਦਵ ਵੱਲੋਂ ਦਿੱਤੇ ਗਏ ਨੇ। SFJ ਦੇ ਦਾਅਵੇ ਦੀ ਜਾਂਚ ਕਰਨ ਦੀ ਗੱਲ। ਦੱਸ ਦਈਏ ਕਿ ਸਿੱਖਸ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਪੰਨੂ ਨੇ ਇਸ ਦੀ ਜ਼ਿੰਮੇਵਾਰੀ ਲਈ, ਜਿਸ ਨਾਲ ਖਬਰਾਂ ਮੀਡੀਆ ਵਿੱਚ ਆ ਰਹੀਆਂ ਨੇ, ਲੇਕਿਨ ਇਸ ਨੂੰ ਲੈ ਕੇ ਉਹਨਾਂ ਨੇ ਪੁਸ਼ਟੀ ਨਹੀਂ ਕੀਤੀ। ਉਹਨਾਂ ਕਿਹਾ ਕਿ ਇਸ ਦੀ ਜਾਂਚ ਕੀਤੀ ਜਾਏਗੀ। ਸੋ ਦੱਸ ਦਈਏ ਕਿ ਥਾਣੇ ਤੇ ਜੋ ਅਟੈਕ ਬੀਤੀ ਰਾਤ ਹੋਇਆ, ਉਸ ਨੂੰ ਲੈ ਕੇ ਅਹਿਮ ਬਿਆਨ ਦਿੱਤਾ ਗੌਰਵ ਯਾਦਵ ਨੇ, ਕਿਉਂਕਿ ਤਮਾਮ ਅਧਿਕਾਰੀ ਪਹੁੰਚੇ ਸਨ, ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਤਮਾਮ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਔਰ ਇਸ ਬਾਬਤ DGP ਗੌਰਵ ਯਾਦਵ ਨੇ ਬਿਆਨ ਦਿੱਤਾ ਹੈ ਕਿ ਨਾਲ ਹੀ ਉਹਨਾਂ ਕਿਹਾ ਕਿ ਜੋ ਵੀ ਇਸ ਦੇ ਪਿੱਛੇ ਸ਼ਾਮਿਲ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਬਾਰਡਰ ਪਾਰ ਤੋਂ ਹਥਿਆਰ ਲਿਆਏ ਜਾਣ ਦੀ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ, ਜਿਸ ਨਾਲ ਡਰੋਨ ਦੀ ਹਲਚਲ ਬੇਹੱਦ ਜ਼ਿਆਦਾ ਵਧੀ ਹੈ, ਜਿਸ ਨਾਲ ਅਸਲਾ ਹਥਿਆਰ ਲਗਾਤਾਰ ਇੱਧਰ ਭੇਜੇ ਜਾ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਮਿਲਟਰੀ ਗ੍ਰੇਡ ਹਥਿਆਰ ਹੈ। ਸੋ ਦੱਸ ਦੇ ਕਿ ਰਾਕੇਟ ਲਾਂਚਰ ਜਿਹੜਾ ਹੈ ਉਹ ਬਰਾਮਦ ਕੀਤੇ ਜਾਣ ਦੀ ਜਾਣਕਾਰੀ DGP ਗੌਰਵ ਯਾਦਵ ਵੱਲੋਂ ਦਿੱਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ UAPA act ਤਹਿਤ FIR ਵੀ ਦਰਜ ਕੀਤੀ ਗਈ ਹੈ। ਸੋ ਪਾਕਿਸਤਾਨ ਦਾ ਹੱਥ ਹੋਣ ਦੀ ਸਾਫ਼ ਤੌਰ ਤੇ ਗੱਲ DGP ਗੌਰਵ ਯਾਦਵ ਨੇ ਕਹੀ ਹੈ। ਲੇਕਿਨ ਉੱਥੇ ਹੀ ਇੱਕ ਵੱਡੀ ਚੁਣੌਤੀ ਵੀ ਜ਼ਰੂਰ ਦਿੱਤੀ ਗਈ, ਜਿਸ ਨਾਲ ਇਹ ਅਟੈਕ ਕੀਤਾ ਗਿਆ ਹੈ, ਕਿਉਂਕਿ ਇਨਪੁਟ ਲਗਾਤਾਰ ਮਿਲ ਰਹੀ ਸੀ। ਲੇਕਿਨ ਇੱਥੇ ਇੱਕ ਵੱਡੀ ਵਿਫਲਤਾ ਜ਼ਰੂਰ ਹੈ, ਕਿਉਂਕਿ ਸਵਾਲ ਕਈ ਖੜੇ ਹੁੰਦੇ ਨੇ ਕਿ ਆਖਿਰ ਜਾਣਕਾਰੀ ਮਿਲਣ ਦੇ ਜਿਸ ਤਰ੍ਹਾਂ ਨਾਲ ਇਨਪੁਟ ਮਿਲ ਰਹੀ ਸੀ ਕਿ ਇਸ ਤਰ੍ਹਾਂ ਦੇ ਖਦਸ਼ੇ ਜ਼ਾਹਿਰ ਕੀਤੇ ਗਏ ਸੀ, ਅਟੈਕ ਹੋ ਸਕਦੇ ਨੇ, ਇਸ ਦੇ ਬਾਵਜੂਦ ਕਿਉਂਕਿ ਇਸ ਥਾਣੇ ਦੇ ਬਾਹਰ, ਜਿਸ ਨਾਲ ਆਪਣੀ ਰਿਪੋਰਟ ਅਸੀਂ ਸਵੇਰ ਤੋਂ ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ ਕਿ ਇਹ CCTV camera ਵੀ ਨਹੀਂ ਲੱਗਿਆ ਹੋਇਆ।
ਸੋ ਕੀ ਕੁਝ DGP ਨੇ ਕਿਹਾ ਮੌਕੇ ਤੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਾਤ ਤਕਰੀਬਨ 11:22-23 ਮਿੰਟ ਤੇ ਇਹ ਜਿਹੜਾ ਹਾਈਵੇ ਤੋਂ ਇੱਕ ਗ੍ਰਨੇਡ ਫਾਇਰ ਕੀਤਾ ਗਿਆ ਯੂਜ਼ਿੰਗ RPG, ਜਿਹੜਾ ਪੁਲਿਸ ਸਟੇਸ਼ਨ ਸਰਹਾਲੀ ਦੇ ਸੁਵਿਧਾ ਸੈਂਟਰ ਤੇ ਉੱਥੇ ਹਿੱਟ ਕੀਤਾ ਹੈ। ਤੋ ਇਸ ਦੇ ਰਿਗਾਰਡਿੰਗ ਅਸੀਂ FIR UAPA ਦੀ ਦਰਜ ਕਰ ਲਈ ਹੈ। ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ, ਆਰਮੀ ਦੀ ਵੀ ਸਕੁਆਡ ਇੱਥੇ ਆ ਚੁੱਕੀ ਹੈ। ਅਸੀਂ ਇਸ ਨੂੰ ਟੈਕਨੀਕਲੀ ਤੇ ਫੋਰੈਂਸਿਕਲੀ ਇਨਵੈਸਟੀਗੇਟ ਕਰਕੇ ਜਿਹੜੇ ਸੀਨ ਆਫ ਕ੍ਰਾਈਮ ਤੋਂ ਜਿਹੜੇ ਵੀ ਕਲੂਜ਼ ਹੈਗੇ, ਉਹ ਇਕੱਠੇ ਕਰ ਰਹੇ ਹੈਗੇ, so that to reconstruct what happened. ਜਿਹੜਾ ਲਾਂਚਰ ਸੀਗਾ, ਉਹ ਅਸੀਂ ਰੋਡ ਤੋਂ ਰਿਕਵਰ ਕਰ ਲਿਆ ਹੈਗਾ। ਜਿਹੜਾ ਲਾਂਚਰ ਅਸੀਂ ਰੋਡ ਤੋਂ ਰਿਕਵਰ ਕਰ ਲਿਆ, ਉਹਦੀ ਲਾਈਨ ਆਫ ਸਾਈਟ ਨੂੰ ਵੇਖਦੇ ਹੋਏ ਜਿਹੜਾ ਅੱਗੇ ਜਿਹੜਾ ਪ੍ਰੋਪੈਲਰ ਸੀਗਾ, ਉਹ ਵੀ ਰਿਕਵਰ ਕਰ ਲਿਆ ਹੈਗਾ। ਪੰਜਾਬ ਪੁਲਿਸ ਹੈਗੀ, in coordination with BSF, in coordination with central agencies, ਅਸੀਂ ਇਸ ਨੂੰ ਇਨਵੈਸਟੀਗੇਟ ਕਰਕੇ ਇਸ ਦਾ ਮੂੰਹ ਤੋੜ ਜਵਾਬ ਦਾਂਗੇ ਤੇ ਟਰੇਸ ਕਰਾਂਗੇ।
ਸਰ, ਕੀ ਮੋਹਾਲੀ ਵਰਗਾ ਸੀ ਅਟੈਕ ਹੈ? ਮੋਹਾਲੀ ਵਰਗਾ ਹੀ ਸੀ ਅਟੈਕ?
ਦੇਖੋ ਜੀ, ਹਾਲੇ ਫੋਰੈਂਸਿਕ ਡਿਟੇਲਸ ਐਗਜ਼ਾਮਿਨ ਕੀਤੀ ਜਾ ਰਹੀ ਹੈ, ਕਾਫੀ ਸਿਮਿਲੈਰਿਟੀਜ਼ ਹੈਗੀਆਂ ਤੇ ਅਸੀਂ ਇਨ ਡਿਟੇਲ ਅਸੀਂ ਇਨਵੈਸਟੀਗੇਸ਼ਨ ਬਾਰੇ ਤੁਹਾਨੂੰ ਟਾਈਮ ਟੂ ਟਾਈਮ ਬਰੀਫ ਕਰਾਂਗੇ। ਪਿਛਲੇ 1 ਮਹੀਨੇ ਦੇ ਅੰਦਰ ਅਸੀਂ ਬਹੁਤ ਸਾਰੇ ਡਰੋਨ ਫੜੇ ਹੈ, ਹੈਰੋਇਨ ਫੜੀ ਹੈ, ਅਸਲਾ ਤੇ ਐਕਸਪਲੋਸਿਵਸ ਫੜਿਆ ਹੈ। ਸੋ ਇਸ ਕਰਕੇ ਸਾਨੂੰ ਇਹ ਲੱਗਦਾ ਹੈ ਕਿ ਸਾਡਾ ਦੁਸ਼ਮਣ ਦੇਸ਼ ਰੈਟਲਡ ਫੀਲ ਕਰ ਰਿਹਾ ਹੈ ਤੇ ਇਸ ਨੂੰ ਡਿਸਟਰੈਕਟ ਕਰਨ ਲਈ ਰਾਤ ਦੇ ਟਾਈਮ ਇੱਕ ਬੁਜ਼ਦਿਲੀ ਦਾ ਅਟੈਕ ਕੀਤਾ ਗਿਆ ਹੈ। ਜਿੱਥੋਂ ਤੱਕ SFJ ਦੇ ਕਲੇਮ ਦਾ ਸਵਾਲ ਹੈ, ਅਸੀਂ ਇਸ ਨੂੰ ਇਨਵੈਸਟੀਗੇਟ ਕਰਾਂਗੇ। ਅਸੀਂ ਮੈਰਿਟ ਤੇ ਦੇਖਾਂਗੇ ਕਿ ਡਿਸਇਨਫੋਰਮੇਸ਼ਨ ਵੀ ਹੋ ਸਕਦੀ ਹੈ ਕਿ ਜਿਹੜੇ ਐਕਚੁਅਲ ਪਰਪੈਟਰੇਟਰਸ ਹੈਗੇ, ਉਸ ਤੋਂ ਜਿਹੜਾ ਹੈਗਾ ਪੁਲਿਸ ਦਾ ਧਿਆਨ ਨਾ ਦੂਜੇ ਪਾਸੇ ਕਰਤਾ ਜਾਵੇ।
ਲੰਡਾ ਹਰੀਕੇ ਦਾ ਇਲਾਕਾ ਵੀ ਇਹੋ ਹੀ ਹੈ, ਉਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ, ਕਿਉਂਕਿ ਉਹਨੇ ਵੀ ਇੱਕ ਆਡੀਓ ਦੀ ਵਾਇਰਲ ਹੋਈ ਜਿਹਦੇ ਵਿੱਚ ਉਹਨੇ ਕਿਹਾ ਸੀ ਮੈਂ ਚੌਂਕੀਆਂ ਨੂੰ, ਥਾਣਿਆਂ ਨੂੰ ਨਿਸ਼ਾਨਾ ਬਣਾਵਾਂਗਾ।
ਉਹਦੇ ਦੇਖੋ, ਅਸੀਂ 60 ਤੋਂ ਵੱਧ ਬੰਦੇ ਫੜੇ ਹੈਗੇ ਤੇ ਮੈਂ ਆਥੈਂਟਿਕਲੀ ਹਲੇ ਨਹੀਂ ਕਹਿ ਸਕਦਾ, ਜੇ ਲੰਡਾ ਹੋਵੇ, ਕੋਈ ਹੋਵੇ ਜੀ, ਅਸੀਂ ਉਸ ਬੰਦੇ ਨੂੰ ਨਹੀਂ ਛੱਡਣਾ। He will face the justice. ਜਿਹੜਾ ਬੰਦਾ ਬਾਹਰ ਬੈਠਿਆ, ਉਹਨੂੰ ਇੰਡੀਆ ਲੈ ਕੇ ਆਵਾਂਗੇ, ਉਹਨੂੰ ਟ੍ਰਾਇਲ ਫੇਸ ਕਰਾਵਾਂਗੇ। ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਅਰੈਸਟ ਕਰਾਂਗੇ and they will face justice. Punjab ਦੇ ਵਿੱਚ ਕ੍ਰਾਈਮ ਜਿਹੜਾ ਇੰਡੀਆ 'ਚ ਸਭ ਤੋਂ ਮਿਨੀਮਮ ਹੈ। ਜਿਹੜਾ ਤੁਸੀਂ ਵੇਖੋ ਪਰ ਕੈਪੀਟਾ ਕ੍ਰਾਈਮ ਹੈ, ਇਹ ਜਿਹੜੇ ਬੁਜ਼ਦਿਲੀ ਨਾਲ ਰਾਤੀ ਤੁਸੀਂ ਲੁੱਕ ਕੇ ਹੈ ਜੀ, ਕਿਸੇ ਦੀ ਹਿੰਮਤ ਹੈ ਕਿ ਸਾਹਮਣੇ ਆਵੇ ਦਲੇਰੀ ਨਾਲ ਤੇ ਅਸੀਂ ਬੰਦਿਆਂ ਨੂੰ ਫੜਾਂਗੇ, ਛਿੱਤਰ ਮਾਰਾਂਗੇ। We will take this to the logical conclusion.
ਥਾਣੇ ਚੌਂਕੀਆਂ ਵਾਸਤੇ ਹੁਣ ਸੁਰੱਖਿਆ ਦੇ ਪ੍ਰਬੰਧ ਕੀ ਕੀਤੇ ਗਏ ਨੇ ਸਾਰੇ ਸੂਬੇ ਦੇ ਵਿੱਚ?
ਅਸੀਂ ਢੁਕਵੇਂ ਮੈਜਰਸ ਅਸੀਂ ਲਏ ਹੈਗੇ, ਲਾਂਗੇ ਜੀ। In the interest of security ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਜੀ।
CCTV ਕੈਮਰੇ ਤੱਕ ਨਹੀਂ ਲੱਗੇ ਸਰ, ਲੱਗਣੇ ਚਾਹੀਦੇ ਲੱਗਦਾ ਵਾ?
ਸਾਰਿਆਂ 'ਚ ਅਸੀਂ CCTV ਕੈਮਰੇ ਲੱਗੇ ਵੀ ਹੈਗੇ, ਲਵਾ ਵੀ ਰਹੇ ਹੈਗੇ। We will ensure the full protection of the people of Punjab, the police stations and all installation.
So DGP Gaurav Yadav ਦਾ ਜੋ ਅਹਿਮ ਬਿਆਨ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਦਿੱਤਾ ਔਰ ਤਾਰ ਜਿਹੜੇ ਨੇ ਪਾਕਿਸਤਾਨ ਦੇ ਨਾਲ ਜੁੜੇ ਹੋਣ ਦੀ ਉਹਨਾਂ ਨੇ ਗੱਲ ਕਹੀ, ਕਿਉਂਕਿ ਲਗਾਤਾਰ ਡਰੋਨ ਦੀ ਹਲਚਲ ਵੀ ਜਿਸ ਨਾਲ ਵਧੀ ਹੈ ਅਤੇ ਲਗਾਤਾਰ ਅਸਲਾ, ਐਕਸਪਲੋਸਿਵ ਕਈ ਮੌਕੇ ਤੇ ਫੜੇ ਵੀ ਗਏ ਨੇ, ਲੇਕਿਨ ਇੱਥੇ ਇਹਨਾਂ ਹਥਿਆਰਾਂ ਦੀ ਵਰਤੋਂ ਕਿਸ ਤਰ੍ਹਾਂ ਦੇ ਨਾਲ ਸੂਬੇ ਦੇ ਵਿੱਚ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਹੈ, ਇਹ ਇਸ ਦਾ ਜਿਹੜਾ ਹੈ ਸਾਫ਼ ਉਦਾਹਰਨ ਹੈ। ਲੇਕਿਨ ਇੱਥੇ ਹਲੇ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸਰਹਾਲੀ ਥਾਣੇ ਤੇ RPG ਹਮਲੇ ਤੋਂ ਬਾਅਦ, ਪਰ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਹੈ। 2 ਮਹੀਨੇ ਪਹਿਲਾਂ ਦੱਸਦੇ ਕਿ ਹਮਲੇ ਦਾ ਇਨਪੁਟ ਮਿਲਿਆ ਸੀ।
ਤੁਹਾਨੂੰ ਦੱਸ ਦਈਏ ਕਿ ਇਹ ਜੋ ਨੋਟਿਸ ਅਸੀਂ ਲਗਾਤਾਰ ਦਿਖਾ ਰਹੇ ਹਾਂ, ਕਿਸ ਤਰ੍ਹਾਂ 15 ਅਕਤੂਬਰ 2022 ਨੂੰ ਥਾਣੇ ਦੇ ਬਾਹਰ ਇਹ ਨੋਟਿਸ ਚਿਪਕਾਇਆ ਗਿਆ ਸੀ। ਸਭ ਤੋਂ ਵੱਡਾ ਸਵਾਲ ਜੋ ਇਸ ਤੋਂ ਬਾਅਦ ਖੜਾ ਹੋ ਰਿਹਾ ਕਿ ਇਨਪੁਟ ਮਿਲਣ ਦੇ ਬਾਵਜੂਦ ਪੁਲਿਸ ਆਖਿਰ ਚੌਕਸ ਕਿਉਂ ਨਹੀਂ ਹੋਈ? ਲੇਕਿਨ ਥਾਣੇ ਦੇ ਬਾਹਰ ਲੱਗੇ ਇਸ ਨੋਟਿਸ ਨੂੰ ਹੁਣ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਪਾੜਦੇ ਹੋਏ ਨਜ਼ਰ ਆਏ। ਸੋ ਤਸਵੀਰ ਹੁਣ ਇਹ ਵੀ ਸਾਹਮਣੇ ਆਈ, ਕਿਉਂਕਿ ਇਸ ਨੂੰ ਲੈ ਕੇ ਇਹ ਜਿਹੜਾ ਨੋਟਿਸ ਸੀ, ਇਸ ਵਿੱਚ ਸਾਫ਼ ਤੌਰ ਤੇ ਖਦਸ਼ੇ ਜ਼ਾਹਿਰ ਕੀਤੇ ਗਏ ਸਨ ਔਰ ਇਸ ਨੂੰ ਲੈ ਕੇ ਇਹਤਿਆਤ ਜਿਹੜਾ ਵਰਤਣ ਦੀ ਵੀ ਗੱਲ ਕਹੀ ਗਈ ਸੀ ਔਰ ਤਮਾਮ ਕਦਮ ਚੁੱਕਣ ਦੀ ਗੱਲ ਕਹੀ ਗਈ ਸੀ। ਲੇਕਿਨ ਇੱਥੇ ਕਿਉਂਕਿ ਹੁਣ ਪੁਲਿਸ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਸੀ, ਸਵਾਲਾਂ ਦੇ ਘੇਰੇ 'ਚ ਆ ਰਹੀ ਸੀ, ਤੇ ਹੁਣ ਇਹ ਨੋਟਿਸ ਵੀ ਪਾੜ ਦਿੱਤਾ ਗਿਆ। ਮਨਿੰਦਰ ਮੋਂਗਾ ਲਗਾਤਾਰ ਇੱਥੋਂ ਦੀ ਸਾਨੂੰ ਅਪਡੇਟ, ਤਸਵੀਰਾਂ ਲਗਾਤਾਰ ਦੇ ਰਹੇ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ DGP ਗੌਰਵ ਯਾਦਵ ਦਾ ਬਿਆਨ ਬਹੁਤ ਜੇ ਬਰੀਕੀ ਨਾਲ ਦੇਖਿਆ ਜਾਏ, ਕਈ ਉਹਨਾਂ ਨੇ ਬਿਆਨ ਇਸ ਪੂਰੇ ਘਟਨਾ ਨੂੰ ਲੈ ਕੇ ਦਿੱਤੇ ਨੇ, ਲੇਕਿਨ ਉੱਥੇ ਹੀ ਉਹਨਾਂ ਦੀ ਇੱਕ ਜੋ ਵੱਡੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਸੂਬੇ ਦਾ DGP ਹੋਣ ਦੇ ਨਾਤੇ ਬਣਦੀ ਹੈ, ਉੱਥੇ ਉਹ ਗੋਲਮੋਲ ਜਵਾਬ ਦਿੰਦੇ ਨਜ਼ਰ ਆਏ।
ਬਿਲਕੁਲ ਰਾਧਾ, DGP ਗੌਰਵ ਯਾਦਵ ਸਾਫ਼ ਤੌਰ ਤੇ ਹੀ ਗੋਲ-ਮੋਲ ਜਵਾਬ ਦਿੰਦੇ ਹੋਏ ਨਜ਼ਰ ਆਏ ਸਨ। ਸਿੱਧੇ ਤੌਰ ਤੇ ਦੋਸ਼ ਪਾਕਿਸਤਾਨ ਤੇ ਲਾਇਆ ਗਿਆ। ਉਸ ਤੋਂ ਬਾਅਦ ਜੋ ਇੱਕ ਰਟਿਆ ਰਟਾਇਆ ਬਿਆਨ ਪੁਲਿਸ ਦਾ ਹੁੰਦਾ ਹੈ ਕਿ ਦੋਸ਼ੀਆਂ ਨੂੰ ਜਲਦ ਹੀ ਫੜ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਊਗਾ, ਸਖਤ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ। ਪਰ ਇੱਕ ਹਾਸੋਹੀਣੀ ਸਥਿਤੀ ਬਣੀ ਹੋਈ ਸੀ ਅੱਜ ਸਵੇਰ ਦੀ ਪੁਲਿਸ ਦੀ, ਕਿਉਂਕਿ ਅਸੀਂ ਸਵੇਰ ਤੋਂ ਹੀ ਇੱਥੇ ਲੱਗਿਆ ਹੋਇਆ ਉਹ ਨੋਟਿਸ ਦਿਖਾ ਰਹੇ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਸੀ ਕਿ ਪੁਲਿਸ ਨੂੰ ਇਹ ਇਨਪੁਟ ਮਿਲੀ ਹੈ ਕਿ ਥਾਣਿਆਂ ਦੀਆਂ ਇਮਾਰਤਾਂ ਤੇ ਜਾਂ ਪੁਲਿਸ ਦੇ ਮੁਲਾਜ਼ਮਾਂ ਤੇ ਹਮਲਾ ਕੀਤਾ ਜਾ ਸਕਦਾ ਹੈ, ਤੋਂ ਜਾਨ ਮਾਲ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਮੰਤਵ ਨਾਲ ਅਲਰਟ ਜਾਰੀ ਕੀਤਾ ਗਿਆ ਸੀ। ਔਰ ਇਹ ਲਿਖਤੀ ਰੂਪ ਦੇ ਵਿੱਚ ਇਸ ਤੇ ਸਾਈਨ ਸਨ ਪੁਲਿਸ ਕਪਤਾਨ tarn taran, ਯਾਨੀ ਕਿ SSP ਜ਼ਿਲ੍ਹਾ tarn taran ਦੇ ਸਿਗਨੇਚਰਸ ਦਾ ਵਾਲਾ ਇਹ ਨੋਟਿਸ ਜਿਹੜਾ ਇੱਥੇ ਲੱਗਿਆ ਸੀ, ਜਿਸ ਦੇ ਕਾਰਨ ਸਵੇਰ ਦੀ ਹੀ ਪੁਲਿਸ ਦੀ ਜਿਹੜੀ ਸਥਿਤੀ ਹੈ ਉਹ ਨਮੋਸ਼ੀ ਭਰੀ ਬਣੀ ਹੋਈ ਸੀ, ਕਿਉਂਕਿ ਉਹ ਨੋਟਿਸ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਸੀ ਕਿ ਪੁਲਿਸ ਨੂੰ ਪਹਿਲਾਂ ਤੋਂ ਇਨਪੁਟ ਸੀ। 15 ਅਕਤੂਬਰ 2022 ਨੂੰ ਇੱਥੇ ਨੋਟਿਸ ਲਗਾਇਆ ਗਿਆ ਸੀ, ਜਿਸ ਦੇ ਸਾਫ਼ ਤੌਰ ਤੇ ਲਿਖਿਆ ਕਿ ਸਾਰੇ ਥਾਣਿਆਂ ਜਾਂ ਪੁਲਿਸ ਸਟੇਸ਼ਨ ਚੌਕੀਆਂ ਤੇ ਬਾਹਰ ਇਹ ਨੋਟਿਸ ਲਾਇਆ ਜਾਣਾ ਲਾਜ਼ਮੀ ਹੈ। ਔਰ ਇਸ ਨੋਟਿਸ ਦੇ ਬਿਹਾਫ ਤੇ ਚੌਕਸੀ ਵਰਤਣ ਦਾ, 24 ਘੰਟੇ ਸੰਤਰੀ ਪੋਸਟ ਬਣਾ ਕੇ ਉਸ ਦੇ ਵਿੱਚ ਸੰਤਰੀ ਤੈਨਾਤ ਕਰਨ ਦਾ, ਥਾਣੇ ਦੀ ਛੱਤ ਤੇ ਇੱਕ LMG ਨਾਲ ਲੈਸ ਹੋ ਕੇ ਜਵਾਨ ਨੂੰ 24 ਘੰਟੇ ਤੈਨਾਤ ਕਰਨ ਦੀ ਗੱਲ ਆਖੀ ਗਈ ਸੀ। ਪਰ ਜਿਸ ਪੱਧਰ ਦੀ ਚੌਕਸੀ ਇਹ ਨੋਟਿਸ ਦਿਖਾ ਰਿਹਾ ਸੀ, ਉਹ ਸ਼ਾਇਦ ਵਰਤੀ ਨਹੀਂ ਗਈ। ਔਰ ਉਸ ਤੋਂ ਬਾਅਦ ਇਸ ਨੋਟਿਸ ਦੇ ਕਾਰਨ ਪੁਲਿਸ ਦੀ ਸਥਿਤੀ ਹਾਸੋਹੀਣੀ ਬਣੀ ਸੀ, ਨਮੋਸ਼ੀ ਭਰੀ ਬਣੀ ਸੀ। ਔਰ ਸਾਡੇ ਕੈਮਰੇ 'ਚੋਂ ਤਸਵੀਰਾਂ ਵੀ ਕੈਦ ਹੋਈਆਂ ਕਿ DGP ਗੌਰਵ ਯਾਦਵ ਦੇ ਜਾਣ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਅੰਦਰੋਂ ਬਾਹਰ ਆਇਆ ਤੇ ਤੇਜ਼ੀ ਦੇ ਨਾਲ ਇਸ ਨੋਟਿਸ ਨੂੰ ਉਤਾਰ ਕੇ ਜਾਂਦਾ ਹੋਇਆ ਨਜ਼ਰ ਆਇਆ, ਕਿਉਂਕਿ ਇਹ ਨੋਟਿਸ ਪੁਲਿਸ ਦੇ ਲਈ ਇੱਕ ਵੱਡੇ ਸਵਾਲੀਆ ਨਿਸ਼ਾਨ ਲਗਾ ਰਿਹਾ ਸੀ ਪੁਲਿਸ ਦੀ ਕਾਰਗੁਜ਼ਾਰੀ ਤੇ। ਤਾਂ ਸਾਡੇ ਨਾਲ ਮੌਜੂਦ ਨੇ ਰਵੀ, ਜੋ ਸਾਡੇ ਸਹਿਯੋਗੀ ਨੇ, ਇਸ ਇਲਾਕੇ ਦੀ ਲਗਾਤਾਰ ਕਵਰੇਜ ਕਰ ਰਹੇ ਨੇ। ਔਰ ਸਭ ਤੋਂ ਅਹਿਮ ਗੱਲ, ਸਭ ਤੋਂ ਪਹਿਲੇ ਮੀਡੀਆ ਪਰਸਨ ਸਨ ਰਵੀ, ਜੋ ਸਵੇਰੇ ਅੱਜ ਇਸ ਥਾਣੇ 'ਚ ਪਹੁੰਚੇ। ਤਾਂ ਰਵੀ, ਕੀ ਮੰਜ਼ਰ ਦੇਖਿਆ ਸਵੇਰੇ ਤੁਸੀਂ ਪਹੁੰਚੇ?
ਮੰਜ਼ਰ ਜਦੋਂ ਸਾਡੇ ਵੱਲੋਂ ਆਣ ਕੇ ਇੱਥੇ ਦੇਖਿਆ ਗਿਆ ਤਾਂ ਸਭ ਤੋਂ ਪਹਿਲਾਂ ਜਦੋਂ ਅਸੀਂ PTC News ਦੀ ਇੱਥੇ ਟੀਮ ਪੁੱਜੀ ਤਾਂ ਥਾਣੇ ਦੇ ਆਗੂ ਜੋ SHO ਸਾਹਿਬ ਨੇ ਮਤਲਬ ਕਿਹਾ ਕਿ ਆਪਣੇ ਗੇਟ ਬੰਦ ਕਰ ਲਓ, ਮੀਡੀਆ ਆ ਗਿਆ। ਸੋ ਕਿਤੇ ਨਾ ਕਿਤੇ ਸਾਨੂੰ ਵੀ ਉਸ 'ਤੇ ਮਤਲਬ ਡਾਊਟ ਹੋਇਆ ਕਿ ਇਹ ਕੀ ਕਾਰਨ ਹੈ ਜਿਹੜਾ SHO ਖੁਦ ਕਹਿ ਰਿਹਾ ਕਿ ਥਾਣੇ ਨੂੰ ਤਾਲੇ ਲਗਾ ਦਿਓ। ਉਸ ਤੋਂ ਬਾਅਦ ਬਾਹਰ ਤੋਂ ਮੇਰੇ ਵੱਲੋਂ ਕੰਧ ਦੇ ਉੱਪਰ ਚੜ੍ਹ ਕੇ ਅੰਦਰ ਦੇ ਸਾਰੀ ਕਵਰੇਜ ਕੀਤੀ ਗਈ। ਸੋ ਕਿਤੇ ਨਾ ਕਿਤੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ। ਇਸ ਲੋਕਾਂ ਦੇ ਲਗਾਤਾਰ ਇਹੀ ਕਹਿਣਾ ਕਿ ਜਿਹੜਾ ਕਾਨੂੰਨ ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇਸ ਵੇਲੇ ਡਾਵਾਂ ਡੋਲ ਹੋ ਰਹੀ ਹੈ, ਕਿਉਂਕਿ ਲੋਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਥਾਣੇ ਸੁਰੱਖਿਅਤ ਨਹੀਂ ਤਾਂ ਅਸੀਂ ਕਿੱਥੋਂ ਤੱਕ ਸੁਰੱਖਿਅਤ ਰਹਾਂਗੇ ਜੀ।
ਬਿਲਕੁਲ ਰਾਧਾ, ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਦੇ ਇੱਕ ਵੱਡਾ ਸਵਾਲੀਆ ਨਿਸ਼ਾਨ ਲੱਗਦਾ ਹੋਇਆ ਨਜ਼ਰ ਆ ਰਿਹਾ ਕਿ ਪੰਜਾਬ ਪੁਲਿਸ, ਜਿਸ ਦੀ ਜ਼ਿੰਮੇਵਾਰੀ ਹੈ ਪੰਜਾਬ ਦੀ ਜਨਤਾ ਦੀ ਜਾਨ ਮਾਲ ਦੀ ਰੱਖਿਆ ਕਰਨ ਦੀ, ਜੇ ਉਹ ਆਪ ਹੀ ਮਹਿਫੂਜ਼ ਨਹੀਂ ਤਾਂ ਕਿਸ ਤਰ੍ਹਾਂ ਪੰਜਾਬ ਦੀ ਜਨਤਾ ਦੀ ਰੱਖਿਆ ਕੀਤੀ ਜਾ ਸਕਦੀ ਹੈ?
ਜੀ
ਪੰਜਾਬ ਦੀ ਜਨਤਾ ਆਪਣੇ ਆਪ ਨੂੰ ਸੁਰੱਖਿਅਤ ਕਿੰਜ ਮਹਿਸੂਸ ਕਰ ਰਹੀ ਹੈ? ਜਿਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸਨੈਚਿੰਗ ਹੋ ਰਹੀ ਹੈ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਸਹਿਜੇ ਹੀ ਮਨ ਦੇ ਵਿੱਚ ਅਸੁਰੱਖਿਆ ਦੀ ਭਾਵਨਾ ਪੈਦਾ ਕਰਦੀਆਂ ਨੇ। ਲੋਕ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। ਪਰ ਦੂਜੇ ਪਾਸੇ DGP ਗੌਰਵ ਯਾਦਵ ਕਹਿੰਦੇ ਨੇ ਕਿ ਪੂਰੇ ਦੇਸ਼ ਵਿੱਚ ਪੰਜਾਬ ਅਜਿਹਾ ਸੂਬਾ ਜਿੱਥੇ ਕ੍ਰਾਈਮ ਰੇਟ ਸਭ ਤੋਂ ਘੱਟ ਹੈ।
ਜੀ
ਤਾਂ ਸ਼ਾਇਦ DGP ਗੌਰਵ ਯਾਦਵ ਨੂੰ ਇੰਤਜ਼ਾਰ ਹੈ ਕਿ ਕ੍ਰਾਈਮ ਰੇਟ ਜਿਹੜਾ ਉਹ ਦੂਜੇ ਸੂਬਿਆਂ ਦੇ ਬਰਾਬਰ ਆਵੇ, ਇੱਥੇ ਹੋਰ ਵੀ ਹਾਲਾਤ ਖਰਾਬ ਹੋਣ, ਕਿਉਂਕਿ ਜੇਕਰ ਥਾਣੇ ਤੇ ਹਮਲਾ ਹੋ ਸਕਦਾ ਹੈ, ਇੱਕ ਇਨਪੁਟ ਹੋਣ ਦੇ ਬਾਵਜੂਦ ਜੇ ਥਾਣਾ ਸੁਰੱਖਿਅਤ ਨਹੀਂ ਤਾਂ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਮਹਿਸੂਸ ਕਰ ਸਕਦੀ ਹੈ? ਜੇ ਹਮਲਾ ਹੋਣ ਤੋਂ ਬਾਅਦ ਪੈਰਾਮਿਲਟਰੀ ਫੋਰਸਿਸ ਤੈਨਾਤ ਕੀਤੀ ਜਾ ਸਕਦੀਆਂ ਨੇ ਥਾਣੇ ਦੇ ਬਾਹਰ, ਤੇ ਪਹਿਲਾਂ ਇਨਪੁਟ ਹੁੰਦਿਆਂ ਕਿਉਂ ਨਹੀਂ ਤੈਨਾਤੀ ਕੀਤੀ ਗਈ 24 ਘੰਟੇ ਲਾਜ਼ਮੀ? ਕਿਉਂ ਥਾਣੇ ਦੇ ਬਾਹਰ ਕਿਤੇ CCTV ਕੈਮਰੇ ਲੱਗੇ ਹੋਏ ਨਜ਼ਰ ਨਹੀਂ ਆ ਰਹੇ? ਕਿਉਂ ਅੱਜ ਸੜਕਾਂ ਤੇ ਜਾ ਕੇ ਗੁਆਂਢੀ ਜੋ ਇਮਾਰਤਾਂ ਨੇ, ਨਾਲ ਲੱਗਦੀਆਂ ਇਮਾਰਤਾਂ ਨੇ, ਉਹਨਾਂ ਦੇ CCTV ਦੀ ਫੁਟੇਜ ਕਿਉਂ ਖੰਗਾਲੀ ਜਾ ਰਹੀ ਹੈ? ਜੇਕਰ ਆਪਣੇ ਘਰ ਨੂੰ ਹੀ ਸੇਫ ਨਹੀਂ ਰੱਖ ਸਕਦੀ ਪੁਲਿਸ, ਥਾਣੇ ਨੂੰ ਸੇਫ ਨਹੀਂ ਰੱਖ ਸਕਦੀ, ਵੱਡਾ ਚੈਲੰਜ ਦਿੱਤਾ ਗਿਆ ਹੈ ਹਮਲਾਵਰਾਂ ਵੱਲੋਂ ਇੱਥੇ ਹਮਲਾ ਕਰਕੇ। ਗਨੀਮਤ ਰਹੀ, ਹਮਲਾ ਕੀਤਾ ਗਿਆ, ਗੋਲੀਆਂ ਵੀ ਚਲਾਈਆਂ ਗਈਆਂ, ਪਰ ਗਨੀਮਤ ਰਹੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਜਿਸ ਗੱਲ ਨੂੰ ਲੈ ਕੇ ਸ਼ਾਇਦ ਪੁਲਿਸ ਵੀ, ਅਧਿਕਾਰੀ ਵੀ ਰਾਹਤ ਮਹਿਸੂਸ ਕਰ ਰਹੇ ਹੋਣਗੇ। ਪਰ ਜੋ ਜਾਣਕਾਰੀ SHO ਸਮੇਤ ਉਸ ਵੇਲੇ ਥਾਣੇ ਦੇ ਅੰਦਰ 9 ਮੁਲਾਜ਼ਮ ਮੌਜੂਦ ਸਨ, ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ ਜੇਕਰ ਇਸ ਗ੍ਰਿਲ ਦੇ ਵਿੱਚ ਵੱਜਣ ਦੇ ਨਾਲ ਉਸ ਗ੍ਰਨੇਡ ਦਾ ਨਿਸ਼ਾਨਾ ਨਾ ਚੁੱਕਦਾ, ਉਹ ਆਪਣੀ ਦਿਸ਼ਾ ਨਾ ਬਦਲਦਾ, ਉਸ ਦਾ ਪ੍ਰੈਸ਼ਰ ਨਾ ਕਰਦਾ, ਤੋ ਹੋਰ ਵੀ ਖਤਰਨਾਕ ਹਾਲਾਤ ਇੱਥੇ ਦਿਖਾਈ ਦੇ ਸਕਦੇ ਸਨ। ਪਰ ਹੁਣ ਲੋੜ ਹੈ ਕਿ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ, ਉਹਨਾਂ ਹਮਲਾਵਰਾਂ ਤੱਕ ਪਹੁੰਚ ਕੀਤੀ ਜਾਵੇ। ਅਨੇਕਾਂ ਸਵਾਲ ਨੇ ਜਿਨ੍ਹਾਂ ਦੇ ਜਵਾਬ ਉਹਨਾਂ ਤੋਂ ਲੈਣੇ ਲਾਜ਼ਮੀ ਨੇ। ਆਖਰ ਕਿਸ ਅੱਤਵਾਦੀ ਸੰਗਠਨ ਜਾਂ ਗੈਂਗਸਟਰ ਗਰੁੱਪ ਦੇ ਇਸ਼ਾਰੇ ਤੇ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ? ਉਸ ਦੀਆਂ ਤਾਰਾਂ ਪਾਕਿਸਤਾਨ 'ਚ ਕਿਸ ਗਰੁੱਪ ਦੇ ਨਾਲ ਜੁੜੀਆਂ ਨੇ? ਕਿੱਥੋਂ ਇਹ ਜਾਨਲੇਵਾ ਹਥਿਆਰ, ਏਡੇ ਮਾਰੂ ਹਥਿਆਰ ਜਿਹੜੇ ਹਾਸਲ ਕੀਤੇ ਗਏ, ਜਾਂ ਅੱਗੇ ਭਵਿੱਖ ਦੀਆਂ ਯੋਜਨਾਵਾਂ ਕੀ ਨੇ?
ਜੀ
ਜਿਸ ਤਰ੍ਹਾਂ ਦੇ 6 ਮਹੀਨਿਆਂ ਦੇ ਵਿੱਚ ਮੋਹਾਲੀ ਤੋਂ ਬਾਅਦ ਦੂਜਾ ਹਮਲਾ ਕੀਤਾ ਗਿਆ ਥਾਣੇ ਤੇ, ਇੰਜ ਲੱਗ ਰਿਹਾ ਕਿ ਸ਼ਾਇਦ ਹੋਰ ਵੀ ਅਜਿਹੇ ਹਮਲੇ ਦੇਖਣ ਨੂੰ ਮਿਲ ਸਕਦੇ ਨੇ। ਜੀ ਰਾਧਾ।
ਬਿਲਕੁਲ, ਖਦਸ਼ਾ ਲਗਾਤਾਰ ਬਣਿਆ ਹੋਇਆ ਹੈ ਕਿ ਹੋਰ ਵੀ ਇਸ ਤਰ੍ਹਾਂ ਦੀ ਘਟਨਾਵਾਂ ਵਾਪਰ ਸਕਦੀਆਂ ਨੇ, ਕਿਉਂਕਿ ਸੂਬੇ ਦੇ ਵਿੱਚ ਹਾਲਾਤ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਜਿਸ ਨਾਲ DGP ਗੌਰਵ ਯਾਦਵ ਵੱਲੋਂ ਬਿਆਨ ਦਿੱਤਾ ਗਿਆ ਹੈ, ਜਾਂਚ ਕੀਤੀ ਜਾ ਰਹੀ ਹੈ, ਫੋਰੈਂਸਿਕ ਟੀਮਾਂ ਵੱਲੋਂ ਤਮਾਮ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਦੇਖਣਾ ਹੋਵੇਗਾ ਇਸ ਮਾਮਲੇ 'ਚ ਅੱਗੇ ਕੀ ਕੁਝ ਕਾਰਵਾਈ ਹੁੰਦੀ, ਕੀ ਕੁਝ ਖੁਲਾਸੇ ਹੁੰਦੇ ਨੇ।